ਭਗਵੰਤ ਸਿੰਘ ਬਾਜੇਕੇ ਹੋਣਾਂ ਦੇ ਇੱਕ ਐਫੀਡੇਵਿਟ ਜਾਂ ਕਹਿ ਲਈਏ ਕਿ ਇੱਕ ਜਿਹੜਾ ਬਿਆਨ ਲਿਖਿਆ ਹੋਇਆ ਜਿਹੜਾ ਹੈ, ਜੋ ਪੁਲਿਸ ਦੇ ਵੱਲੋਂ ਜਿਸ ਤਰੀਕੇ ਨਾਲ ਲਿਆ ਜਾਂਦਾ, ਉਸ ਦੀ ਵਰਤੋਂ ਕਰਕੇ ਚੰਗੇ ਤਰੀਕੇ ਦੇ ਨਾਲ ਜਿਹੜੀ ਹੈ ਨਸ਼ਿਆਂ ਦੇ ਆਰੋਪ ਲਾਏ ਗਏ। ਪੂਰਾ ਆਪਾਂ ਕਹਿ ਲਈਏ ਕਿ ਇੱਕ ਸਰਦਾਰ ਅਵਤਾਰ ਸਿੰਘ ਜੀ ਇੱਕ ਟੂਲ ਕਿੱਟ ਹੈ, ਜਿੱਦਾਂ ਹੁੰਦਾ ਨਹੀਂ ਕਿਸਾਨ ਮੋਰਚੇ 'ਚ ਹੁੰਦਾ, ਉਹ ਐਕਟੀਵੇਟ ਹੋ ਜਾਂਦੀ ਹੈ, ਫਿਰ ਉਹੀ ਬੰਦੇ ਉਹੀ ਵਕੀਲ ਸਾਹਮਣੇ ਆਉਣ ਲੱਗ ਪੈਂਦੇ ਨੇ, ਉਹੀ ਜਿਹੜੇ ਪੱਤਰਕਾਰ, ਉਹੀ ਟੀਵੀ ਚੈਨਲ, ਔਰ ਰੱਜ ਕੇ ਜਿਹੜੀ ਹੈ ਕਿਰਦਾਰ ਕੁਸ਼ੀ ਕਰਦੇ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ
ਕਿਵੇਂ ਦੇਖਦੇ ਹੋ ਕਿ ਕੀ ਫਿਰ ਜੇ ਆਪਾਂ ਕਹਿ ਲਈਏ ਕਿ ਇੰਨਾ ਹੀ ਬੰਦਾ ਨਸ਼ੇੜੀ ਹੈਗਾ ਤੇ ਫਿਰ ਉਹਨੂੰ 3 ਸਾਲ ਤੋਂ NSA ਲਾ ਕੇ ਰੱਖੀ ਕਿਉਂ ਹੋਈ ਹੈ? ਛੱਡ ਦੇਣਾ ਚਾਹੀਦਾ ਫਿਰ?
ਹਾਂ, ਉਹ ਤਾਂ ਛੱਡ ਦੇਣਾ ਚਾਹੀਦਾ। 1988 ਵਿੱਚ ਜਦੋਂ ਬਲੈਕ ਥੰਡਰ ਹੋਇਆ ਤਾਂ ਸੁਰਜੀਤ ਸਿੰਘ ਪੈਂਟਾ ਉਹਨਾਂ ਦੀ ਉਹ ਤੋਂ ਬਾਅਦ ਸ਼ਹਾਦਤ ਹੁੰਦੀ ਹੈ ਕਿ ਸੋ ਸੁਰਜੀਤ ਸਿੰਘ ਪੈਂਟਾ ਕਿਉਂਕਿ ਭਾਈ ਹਰਜਿੰਦਰ ਸਿੰਘ ਜਿੰਦਾ ਗਰੁੱਪ ਦੇ ਬਹੁਤ ਸੀਨੀਅਰ ਉਹਨਾਂ ਦੇ ਰਾਈਟ ਹੈਂਡ ਮੈਨ ਸੀਗੇ, ਦਿੱਲੀ ਵਾਲੇ ਸਾਰੇ ਦੋਸ਼ੀਆਂ ਨੂੰ ਸਜ਼ਾ ਦੇਣ, ਸੋ ਉਹਨਾਂ ਦੇ ਖਿਲਾਫ, ਭਾਈ ਸੁਰਜੀਤ ਸਿੰਘ ਪੈਂਟਾ ਦੇ ਖਿਲਾਫ ਬਹੁਤ ਬਹੁਤ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਆ ਜਿਹੜੀ ਕੀਤੀ ਗਈ।
ਹੂੰ ਹੂੰ ਜੀ ਹੂੰ
ਉਹ ਤੋਂ ਬਾਅਦ ਹੋਰ ਬਹੁਤ ਸਾਰੇ ਜਿਹੜੇ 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 ਚੋਟੀ ਦੇ ਜਿਹੜੇ ਕਿਰਦਾਰ ਵਾਲੇ ਨੌਜਵਾਨ ਸੀ ਉਹਨਾਂ ਦੀ ਕੀਤੀ। ਈਵਨ ਭਾਈ ਗੁਰਜੰਟ ਸਿੰਘ ਉਹਨਾਂ ਦੀ ਜਿਹੜੀ ਹੈਗੀ ਆ ਕਿਰਦਾਰ ਕੁਸ਼ੀ ਕੀਤੀ ਗਈ, ਵੀ ਜਿੱਥੇ ਉਹ ਇੱਕ ਹੌਲਦਾਰ ਦੇ ਘਰੇ ਰਹਿੰਦੇ ਸੀ ਹਨਾ, ਉਹਨਾਂ ਦੀਆਂ ਬੱਚੀਆਂ ਨਾਲ ਉਹਦੇ ਸੰਬੰਧ ਜੋੜੇ ਗਏ ਹਨਾ।
ਹੂੰ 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 ਜੀ ਹੂੰ
ਸੋ ਇਸ ਤਰ੍ਹਾਂ ਇਹ ਜਿਹੜਾ ਹੈਗਾ ਇਹ ਪ੍ਰੋਸੈਸ ਚੱਲਦਾ ਹੁੰਦਾ। ਜਿਹੜਾ Pardhan Mantri Bajeke ਦੇ ਪਿਤਾ ਜੀ ਤੇ ਮਾਤਾ ਜੀ ਦਾ ਇਹ ਆਇਆ ਵੀ ਜਦੋਂ ਉਹਨਾਂ ਨੂੰ ਸ਼ਿਫਟ ਕਰਕੇ ਪੁਲਿਸ ਰਿਮਾਂਡ ਵਿੱਚ ਲਿਆਂਦਾ ਤਾਂ ਬਹੁਤ ਸਾਰੇ ਕਾਗਜ਼ਾਂ ਤੇ ਦਸਤਖਤ ਕਰਵਾਏ।
ਜੀ
ਉਹ ਬਿਲਕੁਲ ਪੁਲਿਸ ਇਸ ਤਰ੍ਹਾਂ ਹੀ ਕਰਾਉਂਦੀ ਹੈਗੀ ਆ, 20-20 25-25 ਕਾਗਜ਼ਾਂ ਤੇ ਦਸਤਖਤ ਕਰਵਾ ਲੈਂਦੀ ਆ ਜਾਂ ਅੰਗੂਠੇ ਲਵਾ ਲੈਂਦੀ ਹੈਗੀ।
ਹੂੰ
ਉਹਦੇ 'ਚ ਫਿਰ ਜੋ ਵੀ ਉਹਨਾਂ ਨੂੰ ਹੁੰਦਾ ਉਹ ਕੇਸ ਫਾਈਲ, ਕੇਸ ਪ੍ਰਾਪਰਟੀ ਵਿੱਚ ਵੀ ਇਹਨੇ ਆਹ ਮੰਨਿਆ, ਇਹਨੇ ਆਹ ਮੰਨਿਆ।
ਹੂੰ
Amritpal Singh ਵਾਲੀ ਆ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਸਿੱਖ ਜਥੇਬੰਦੀਆਂ ਨੂੰ ਇਕੱਠਾ ਕਰ ਸਕਦਾ ਜਾਂ ਸਾਂਝੀ ਇਕੱਤਰਤਾ ਹੋ ਸਕਦੇ, ਉਹਦੇ 'ਚ ਉਹਨਾਂ ਨੂੰ ਉਹਨਾਂ ਨਾਲ ਜਿਹੜਾ
ਹੂੰ ਜੀ ਜੀ ਮਤਲਬ ਉਹ ਕਿਤੇ ਨਾ ਕਿਤੇ ਉਹਨਾਂ ਦੇ ਫਿੱਟ ਬਹਿੰਦਾ ਹੈਗਾ ਸਿਸਟਮ ਦੇ ਵਿੱਚ ਜਾਂ ਉਸ ਹਿਸਾਬ ਨਾਲ।
ਹਾਂ ਉਹ ਰਾਸ਼ਿਦ ਦਾ ਜਿਹੜਾ ਫਿੱਟ ਬਹਿੰਦਾ ਹੈਗਾ, ਇਹ ਹਲੇ ਫਿੱਟ ਨਹੀਂ ਬਹਿੰਦਾ।
ਹੂੰ
ਜਦੋਂ ਇਹ ਫਿੱਟ ਬਹਿਣ ਲੱਗ ਜਾਊਗਾ ਫਿਰ ਇਹਨੂੰ ਉਹ ਕਰ ਲੈਣਗੇ, ਇਸ ਤਰ੍ਹਾਂ ਹੋ ਸਕਦਾ।
ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਮੈਂਬਰ ਆਫ ਪਾਰਲੀਮੈਂਟ ਭਾਈ Amritpal Singh ਹੋਣਾਂ ਦੀ। ਪਿਛਲੇ ਦਿਨੀ ਭਗਵੰਤ ਸਿੰਘ ਬਾਜੇਕੇ ਹੋਣਾਂ ਦੇ ਇੱਕ ਐਫੀਡੇਵਿਟ ਜਾਂ ਕਹਿ ਲਈਏ ਕਿ ਇੱਕ ਜਿਹੜਾ ਬਿਆਨ ਲਿਖਿਆ ਹੋਇਆ ਜਿਹੜਾ ਹੈ, ਜੋ ਪੁਲਿਸ ਦੇ ਵੱਲੋਂ ਜਿਸ ਤਰੀਕੇ ਨਾਲ ਲਿਆ ਜਾਂਦਾ, ਉਸ ਦੀ ਵਰਤੋਂ ਕਰਕੇ ਚੰਗੇ ਤਰੀਕੇ ਦੇ ਨਾਲ ਜਿਹੜੀ ਹੈ ਨਸ਼ਿਆਂ ਦੇ ਆਰੋਪ ਲਾਏ ਗਏ। ਪੂਰਾ ਆਪਾਂ ਕਹਿ ਲਈਏ ਕਿ ਇੱਕ ਸਰਦਾਰ ਅਵਤਾਰ ਸਿੰਘ ਜੀ ਇੱਕ ਟੂਲ ਕਿੱਟ ਹੈ, ਜਿੱਦਾਂ ਹੁੰਦਾ ਨਹੀਂ ਕਿਸਾਨ ਮੋਰਚੇ 'ਚ ਹੁੰਦਾ, ਉਹ ਐਕਟੀਵੇਟ ਹੋ ਜਾਂਦੀ ਹੈ, ਫਿਰ ਉਹੀ ਬੰਦੇ ਉਹੀ ਵਕੀਲ ਸਾਹਮਣੇ ਆਉਣ ਲੱਗ ਪੈਂਦੇ ਨੇ, ਉਹੀ ਜਿਹੜੇ ਪੱਤਰਕਾਰ, ਉਹੀ ਟੀਵੀ ਚੈਨਲ, ਔਰ ਰੱਜ ਕੇ ਜਿਹੜੀ ਹੈ ਕਿਰਦਾਰ ਕੁਸ਼ੀ ਕਰਦੇ ਹੈਗੇ ਨੇ।
ਹਾਂਜੀ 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 ਹਾਂਜੀ
ਕਿਵੇਂ ਦੇਖਦੇ ਹੋ ਕਿ ਕੀ ਫਿਰ ਜੇ ਆਪਾਂ ਕਹਿ ਲਈਏ ਕਿ ਇੰਨਾ ਹੀ ਬੰਦਾ ਨਸ਼ੇੜੀ ਹੈਗਾ ਤੇ ਫਿਰ ਉਹਨੂੰ 3 ਸਾਲ ਤੋਂ NSA ਲਾ ਕੇ ਰੱਖੀ ਕਿਉਂ ਹੋਈ ਹੈ? ਛੱਡ ਦੇਣਾ ਚਾਹੀਦਾ ਫਿਰ?
ਹਾਂ, ਉਹ ਤਾਂ ਛੱਡ ਦੇਣਾ ਚਾਹੀਦਾ ਹਾਂ, ਵੀ ਨਸ਼ੇ ਵਾਲੇ ਬੰਦੇ ਨੂੰ ਤਾਂ ਫਿਰ ਸਰਕਾਰ ਜਿਹੜਾ ਹੈਗਾ ਵੀ ਉਹਨੂੰ ਛੱਡ ਦੇਣੀ ਚਾਹੀਦੀ।
ਛੱਡ ਦੇਣਾ ਚਾਹੀਦਾ, ਫਿਰ ਉਹ ਤੋਂ ਕਾਹਦਾ ਖਤਰਾ? ਜੀ
ਸੋ ਇਹ ਕਿਰਦਾਰ ਕੁਸ਼ੀ ਵਾਲਾ ਜਿਹੜਾ ਹੈਗਾ ਬਹੁਤ ਲੰਬੇ ਲੰਬੇ ਸਮੇਂ ਤੋਂ ਜਿਹੜਾ ਚੱਲ ਰਿਹਾ ਹੈਗਾ।
ਜੀ ਹੂੰ
ਜੇ ਤੁਹਾਨੂੰ ਯਾਦ ਹੋਵੇ 1988 ਵਿੱਚ ਜਦੋਂ ਬਲੈਕ ਥੰਡਰ ਹੋਇਆ ਤਾਂ ਸੁਰਜੀਤ ਸਿੰਘ ਪੈਂਟਾ ਉਹਨਾਂ ਦੀ ਉਹ ਤੋਂ ਬਾਅਦ ਸ਼ਹਾਦਤ ਹੁੰਦੀ ਹੈ ਕਿ ਸੋ ਸੁਰਜੀਤ ਸਿੰਘ ਪੈਂਟਾ, ਕਿਉਂਕਿ ਭਾਈ ਹਰਜਿੰਦਰ ਸਿੰਘ ਜਿੰਦਾ ਗਰੁੱਪ ਦੇ ਬਹੁਤ ਸੀਨੀਅਰ, ਉਹਨਾਂ ਦੇ ਰਾਈਟ ਹੈਂਡ ਮੈਨ ਸੀਗੇ ਦਿੱਲੀ ਵਾਲੇ ਸਾਰੇ ਦੋਸ਼ੀਆਂ ਨੂੰ ਸਜ਼ਾ ਦੇਣ।
ਹੂੰ ਹੂੰ
ਸੋ ਉਹਨਾਂ ਦੇ ਖਿਲਾਫ, ਭਾਈ ਸੁਰਜੀਤ ਸਿੰਘ ਪੈਂਟਾ ਦੇ ਖਿਲਾਫ ਬਹੁਤ ਬਹੁਤ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਆ ਜਿਹੜੀ ਕੀਤੀ ਗਈ।
ਜੀ ਹੂੰ
ਉਹ ਤੋਂ ਬਾਅਦ ਹੋਰ ਬਹੁਤ ਸਾਰੇ ਜਿਹੜੇ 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 ਚੋਟੀ ਦੇ ਜਿਹੜੇ ਕਿਰਦਾਰ ਵਾਲੇ ਨੌਜਵਾਨ ਸੀ, ਉਹਨਾਂ ਦੀ ਕੀਤੀ। ਈਵਨ ਭਾਈ ਗੁਰਜੰਟ ਸਿੰਘ, ਉਹਨਾਂ ਦੀ ਜਿਹੜੀ ਹੈਗੀ ਆ ਕਿਰਦਾਰ ਕੁਸ਼ੀ ਕੀਤੀ ਗਈ, ਵੀ ਜਿੱਥੇ ਉਹ ਇੱਕ ਹੌਲਦਾਰ ਦੇ ਘਰੇ ਰਹਿੰਦੇ ਸੀ, ਹਨਾ, ਉਹਨਾਂ ਦੀਆਂ ਬੱਚੀਆਂ ਨਾਲ ਉਹਦੇ ਸੰਬੰਧ ਜੋੜੇ ਗਏ, ਹਨਾ।
ਹੂੰ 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 ਜੀ ਹੂੰ
ਸੋ ਇਸ ਤਰ੍ਹਾਂ ਇਹ ਜਿਹੜਾ ਹੈਗਾ ਇਹ ਪ੍ਰੋਸੈਸ ਚੱਲਦਾ ਹੁੰਦਾ। ਸੋ ਹੁਣ ਵੀ ਜਿਹੜਾ Pardhan Mantri Bajeke ਦੇ ਪਿਤਾ ਜੀ ਤੇ ਮਾਤਾ ਜੀ ਦਾ ਇਹ ਆਇਆ ਵੀ ਜਦੋਂ ਉਹਨਾਂ ਨੂੰ ਸ਼ਿਫਟ ਕਰਕੇ ਪੁਲਿਸ ਰਿਮਾਂਡ ਵਿੱਚ ਲਿਆਂਦਾ ਤਾਂ ਬਹੁਤ ਸਾਰੇ ਕਾਗਜ਼ਾਂ ਤੇ ਦਸਤਖਤ ਕਰਵਾਏ।
ਜੀ
ਉਹ ਬਿਲਕੁਲ ਪੁਲਿਸ ਇਸ ਤਰ੍ਹਾਂ ਹੀ ਕਰਾਉਂਦੀ ਹੈਗੀ ਆ, 20-20, 25-25 ਕਾਗਜ਼ਾਂ ਤੇ ਦਸਤਖਤ ਕਰਵਾ ਲੈਂਦੀ ਆ ਜਾਂ ਅੰਗੂਠੇ ਲਵਾ ਲੈਂਦੀ ਹੈਗੀ।
ਹੂੰ
ਉਹਦੇ 'ਚ ਫਿਰ ਜੋ ਵੀ ਉਹਨਾਂ ਨੂੰ ਹੁੰਦਾ, ਉਹ ਕੇਸ ਫਾਈਲ, ਕੇਸ ਪ੍ਰਾਪਰਟੀ ਵਿੱਚ ਵੀ ਇਹਨੇ ਆਹ ਮੰਨਿਆ, ਇਹਨੇ ਆਹ ਮੰਨਿਆ।
ਹੂੰ
ਬਹੁਤ ਸਾਰੇ ਕੇਸ ਇਸ ਤਰ੍ਹਾਂ ਆਏ ਸੀਗੇ ਵੀ ਬਹੁਤ ਸਾਰੇ ਨੌਜਵਾਨਾਂ ਦਾ ਜਦੋਂ ਖਾੜਕੂ ਲਹਿਰ ਦਾ ਦੌਰ ਸੀ, ਵੀ ਪੁਲਿਸ ਦੀਆਂ ਵਰਦੀਆਂ ਥਾਣਿਆਂ ਵਿੱਚ ਜਦੋਂ ਫੜ ਲਏ ਜਾਂਦੇ ਸੀ, ਉਹਨਾਂ ਦੇ ਪੁਲਿਸ ਦੀਆਂ ਵਰਦੀਆਂ ਪਵਾ ਕੇ ਫੋਟੋਆਂ ਖਿੱਚੀਆਂ ਜਾਂਦੀਆਂ ਸੀ ਤੇ ਉਹ ਅਦਾਲਤ ਵਿੱਚ ਪੇਸ਼ ਕੀਤੀਆਂ ਜਾਂਦੀਆਂ ਸੀ, ਦੇਖੋ ਜੀ, ਇਹ ਤਾਂ ਪੁਲਿਸ ਦੀਆਂ ਵਰਦੀਆਂ ਪਾ ਕੇ ਵਾਰਦਾਤ ਕਰਦੇ ਸੀ।
ਹੂੰ ਹੂੰ ਜੀ
ਉਹ ਸਾਰਾ ਕੁਝ ਥਾਣਿਆਂ ਵਿੱਚ ਪੁਲਿਸ ਰਿਮਾਂਡ ਦੌਰਾਨ ਮੈਨੀਪੂਲੇਟ ਹੁੰਦਾ ਸੀਗਾ।
ਹੂੰ ਜੀ
ਸੋ ਇਸ ਤਰ੍ਹਾਂ ਜਿਹੜਾ ਹੁੰਦਾ ਇਹ ਹੈਗਾ। ਸੋ ਇਹ ਕਿਰਦਾਰ ਕੁਸ਼ੀ ਦੀਆਂ ਹੁਣ ਤੁਸੀਂ ਦੇਖੋ ਵੀ ਬਿਕਰਮ ਸਿੰਘ ਮਜੀਠੀਆ ਵੱਲੋਂ ਕਿਸ ਤਰ੍ਹਾਂ ਦੀਆਂ ਰਿਪੋਰਟਾਂ ਆਈਆਂ ਉਹਦੇ ਵੱਲੋਂ।
ਬਿਲਕੁਲ।
ਹੁਣ ਬਿਕਰਮ ਸਿੰਘ ਮਜੀਠੀਆ ਨੂੰ ਉਹ ਰਿਪੋਰਟਾਂ ਕਿੱਥੋਂ ਆਈਆਂ?
ਮਤਲਬ ਮੇਰੇ ਖਿਆਲ ਨਾਲ ਜੋ ਮੈਨੂੰ ਲੱਗਦਾ ਹੈਗਾ ਕਿ ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸ, ਉਦੋਂ ਵੀ ਉਹਨਾਂ ਨੇ Pardhan Mantri Bajeke ਦਾ ਨਾਂ ਲਿਆ ਸੀ।
ਲਿਆ ਸੀ।
ਉਹ ਸ਼ਾਇਦ ਫਿਰ ਇਸੇ ਦੀ ਹੀ ਕਿਤੇ ਗੱਲ ਤਾਂ ਨਹੀਂ ਸੀ ਕਰ ਰਹੇ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ
ਹਾਂਜੀ, ਵੀ ਉਹਨਾਂ ਨੂੰ ਲੀਕ ਕੀਤਾ ਜਾ ਰਿਹਾ ਸੀ। ਉਹਨਾਂ ਨੂੰ ਲੀਕ ਤਾਂ ਕੀਤਾ ਜਾ ਰਿਹਾ ਸੀ, ਸਟੇਟ ਚਾਹੁੰਦੀ ਸੀ ਵੀ ਸਿੱਖ ਨੌਜਵਾਨਾਂ ਦੇ ਖਿਲਾਫ ਜਿਹੜਾ ਬੋਲੂਗਾ ਉਹਨੂੰ ਕਿਤੇ ਨਾ ਕਿਤੇ ਵੀ ਤੈਨੂੰ ਬਚਾ ਲਾਂਗੇ ਕੇਸਾਂ 'ਚ।
ਹੂੰ ਜੀ ਹੂੰ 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 ਜੀ
ਉਹ ਬਚੇ ਫੇਰ ਵੀ ਨਹੀਂ, ਉਹਨਾਂ ਦੀ ਗ੍ਰਿਫਤਾਰੀ ਆ ਜਿਹੜੀ ਹੋ ਗਈ ਹੈ। ਸੋ ਇਹ ਕਿਰਦਾਰ ਕੁਸ਼ੀ ਦਾ ਦੌਰ ਜਿਹੜੇ ਹੈਗੇ ਆ ਸਿੱਖਾਂ ਦੇ ਖਿਲਾਫ ਲਗਾਤਾਰ ਚੱਲਦਾ ਹੈ। ਕੁਝ ਟੂਲ ਕਿਟਸ ਨੇ, ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹ ਐਕਟਿਵ ਹੋ ਜਾਂਦੀਆਂ ਨੇ।
ਹੂੰ
ਸੋ ਇਹ ਸਾਨੂੰ ਜਿਹੜਾ ਆਪਾਂ ਕਿਹਾ ਵੀ ਆਪਾਂ ਬਹੁਤ ਸਾਰੇ ਪਿੰਜਰਿਆਂ ਵਿੱਚ ਘਿਰੇ ਹੋਏ ਆ, ਸੋ ਉਹਨਾਂ ਪਿੰਜਰਿਆਂ ਵਿੱਚ ਘਿਰੇ ਹੋਣ ਦਾ ਕੋਈ ਕਾਰਨ
ਹੂੰ ਹੂੰ ਹੁਣ ਰਾਸ਼ਿਦ ਇੰਜੀਨੀਅਰ ਨੂੰ ਵੀ ਜਿਹੜੀ ਹੈ ਪਰੋਲ ਦੇ ਦਿੱਤੀ ਗਈ ਹੈ, 10 ਦਿਨ ਦਾ ਮੇਰਾ ਖਿਆਲ ਉਹਨਾਂ ਨੂੰ ਪਰੋਲ ਦਿੱਤੀ ਹੈ ਮੌਨਸੂਨ ਸੈਸ਼ਨ 'ਚ, ਉੱਥੇ ਜਾ ਕੇ ਉਹ ਬੋਲਣਗੇ ਵੀ ਉਸ ਹਿਰਾਸਤੀ ਪਰੋਲ ਦੇ ਵਿੱਚ।
ਦਿੱਤਾ। ਹਾਂਜੀ
ਪਰ ਇੱਧਰ ਭਾਈ Amritpal Singh ਵਾਲੇ ਬੰਨੇ ਇਹੋ ਜਿਹਾ ਕੁਝ ਨਹੀਂ ਨਜ਼ਰ ਆਉਂਦਾ, ਉਹਦਾ ਕੀ ਕਾਰਨ ਕੀ?
ਹਾਂਜੀ ਹਾਲੇ ਹਾਲਾਂਕਿ ਰਾਸ਼ਿਦ ਦੇ ਖਿਲਾਫ ਬਹੁਤ ਗੰਭੀਰ ਦੋਸ਼ ਨੇ ਟੈਰਰਿਜ਼ਮ ਤੇ ਜਿਹੜੀ ਮਨੀ laundering ਆ ਨਾ, ਵੀ ਅਨਲਾਫੁਲ ਐਕਟੀਵਿਟੀਜ਼ ਐਕਟ ਦਾ ਵੀ ਮਨੀ ਲਾਂਡਰਿੰਗ ਦਾ ਜਿਹੜਾ ਹੈਗਾ, ਉਹਦੇ ਚੋਂ ਇਹਨਾਂ ਕੇਸਾਂ ਵਿੱਚ ਤੁਸੀਂ ਦੇਖੋ ਜਿਹੜੇ ਉਹ ਜੰਮੂ ਕਸ਼ਮੀਰ ਦੇ ਦੂਸਰੇ ਲੀਡਰ ਨੇ, ਉਹਨਾਂ ਨੂੰ ਉਮਰ ਕੈਦ ਹੋਈ ਆ, ਕੁਝ ਬੰਦਿਆਂ ਨੂੰ ਉਮਰ ਕੈਦ ਆ ਜਿਹੜੀ ਹੋਈ ਹੋਈ ਆ।
ਉਹਨੇ UAPA ਜੀ ਜੀ ਹੂੰ ਹੂੰ ਜੀ ਹੂੰ ਜੀ ਹੂੰ
ਸੋ ਉਹਨੂੰ ਪੋਟੈਂਸ਼ੀਅਲੀ ਕੋਈ ਵੱਡੀ ਸਜ਼ਾ ਹੋ ਸਕਦੀ ਹੈਗੀ ਆ, ਪਰ ਉਹਨਾਂ ਨੂੰ 10 ਦਿਨਾਂ ਦੀ ਜਿਹੜੀ ਹੈਗੀ ਆ ਪਰੋਲ ਦੇ ਦਿੱਤੀ ਗਈ ਆ।
ਜੀ
ਉਹ ਪਾਰਲੀਮੈਂਟ ਵਿੱਚ ਜਾ ਕੇ ਬੋਲਣਗੇ। It means ਸਰਕਾਰਾਂ ਨੂੰ ਪਤਾ ਹੈਗਾ ਵੀ ਕਿਹੜਾ ਬੰਦਾ ਸਾਡੇ ਨਾਲ ਮਿਲ ਕੇ ਚੱਲ ਰਿਹਾ ਹੈ, ਸਾਡੇ ਨਾਲ ਕਿਹੜਾ ਕਿਹੜਾ ਕੋਆਪਰੇਟ ਕਰ ਰਿਹਾ ਆ। ਹੁਣ ਕਿਉਂਕਿ ਰਾਸ਼ਿਦ ਨੂੰ ਜਦੋਂ ਤੁਸੀਂ ਰਾਸ਼ਿਦ ਦਾ ਦੇਖੋ ਨਾ ਵੀ ਰਾਸ਼ਿਦ ਦੀ ਪੋਲਿਟਿਕਸ ਆ ਜਿਹੜੀ, ਉਹ ਉੱਥੇ ਫਾਰੂਕ ਅਬਦੁੱਲਾ ਉਹਨਾਂ ਦੀ ਪੋਲਿਟਿਕਸ ਦੇ ਵਿਰੋਧ ਵਿੱਚ ਖੜੀ ਹੈ, ਹਨਾ।
ਹੂੰ ਹੂੰ ਹੂੰ
ਸੋ ਜਿਹੜਾ ਫਾਰੂਕ ਅਬਦੁੱਲਾ ਉਹਨਾਂ ਦੀ ਪੋਲਿਟਿਕਸ ਨੂੰ ਜਿਹੜਾ ਹੈਗਾ ਚੈਲੰਜ ਕਰਦਾ ਹੈਗਾ, ਉਹਨੂੰ ਜਿਹੜੀ ਹੈਗੀ ਆ ਪਰੋਲ ਮਿਲ ਜਾਂਦੀ ਹੈਗੀ ਹੈ ਨਾ।
ਹੂੰ
ਸੋ ਦੂਸਰੇ ਪਾਸੇ ਜਿਹੜੀ ਇਹਨਾਂ ਦੀ Amritpal Singh ਵਾਲੀ ਆ, ਇਹ ਕਿਤੇ ਨਾ ਕਿਤੇ ਉਹਨੂੰ ਲੱਗਦਾ ਵੀ ਸਿੱਖ ਜਥੇਬੰਦੀਆਂ ਨੂੰ ਇਕੱਠਾ ਕਰ ਸਕਦਾ ਜਾਂ ਸਾਂਝੀ ਇਕੱਤਰਤਾ ਹੋ ਸਕਦੇ, ਉਹਦੇ ਚ ਉਹਨਾਂ ਨੂੰ ਉਹਨਾਂ ਨਾਲ
ਮਤਲਬ ਉਹ ਕਿਤੇ ਨਾ ਕਿਤੇ ਉਹਨਾਂ ਦੇ ਫਿੱਟ ਬਹਿੰਦਾ ਹੈਗਾ ਸਿਸਟਮ ਦੇ ਵਿੱਚ ਜਾਂ ਉਸ
ਰਾਸ਼ਿਦ ਦਾ ਜਿਹੜਾ ਫਿੱਟ ਬਹਿੰਦਾ ਹੈਗਾ, ਇਹ ਹਲੇ ਫਿੱਟ ਨਹੀਂ ਬਹਿੰਦਾ। ਜਦੋਂ ਇਹ ਫਿੱਟ ਬਹਿਣ ਲੱਗ ਜਾਊਗਾ ਫਿਰ ਇਹਨੂੰ ਉਹ ਕਰ ਲੈਣਗੇ, ਇਸ ਤਰ੍ਹਾਂ ਹੋ ਸਕਦਾ ਨਾ।
ਜੀ ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ, ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਣਾਂ ਦੇ ਵੱਲੋਂ ਜਿਹੜਾ ਹੈ ਅਸਤੀਫਾ ਦਿੱਤਾ ਗਿਆ ਪਿਛਲੇ ਦਿਨੀ। ਅਸਤੀਫਾ ਉਹਨਾਂ ਦਾ ਮਨਜ਼ੂਰ ਵੀ ਹੋਇਆ, ਪਰ ਉੱਤੇ ਬਹੁਤ ਸਾਰੀ ਜਿਹੜੀ ਹੈ ਚਰਚਾ, ਖਾਸ ਕਰਕੇ ਵਿਰੋਧੀ ਧਿਰ ਨੇ ਵੀ ਮੁੱਦਾ ਜਿਹੜਾ ਚੁੱਕਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਸਿਹਤ ਦਾ ਹਵਾਲਾ ਦੇ ਕੇ ਅਸਤੀਫਾ ਦਿੱਤਾ, ਈਵਨ ਕਿ ਪ੍ਰਧਾਨ ਮੰਤਰੀ ਨੇ ਵੀ ਸ਼ਾਇਦ ਮੇਰਾ ਖਿਆਲ ਚੰਗੀ ਸਿਹਤ ਦੀ ਕਾਮਨਾ ਕੀਤੀ। ਤੇ ਦੂਜੇ ਬੰਨੇ ਜਿਹੜੀ ਹੈ ਵੀ ਚਰਚਾ ਚੱਲ ਰਹੀ ਹੈ ਕਿ ਅਗਲਾ ਉਪ ਰਾਸ਼ਟਰਪਤੀ ਜਿਹੜਾ ਹੈ ਉਹ ਕੌਣ ਹੋਵੇਗਾ। ਕੀ ਕੁਝ ਚੱਲ ਰਿਹਾ ਹੈ, ਕੀ ਸਿਹਤ ਹੈ ਜਾਂ ਰਾਜਨੀਤੀ?
ਸਾਨੂੰ ਰਾਜਨੀਤੀ, ਕਿਉਂਕਿ ਸਾਰੀ ਪ੍ਰੈਸ ਵਿੱਚ ਰਾਜਨੀਤੀ ਦੀਆਂ ਅਟਕਲਾਂ ਨੇ ਜਿਹੜੀਆਂ ਉਹ ਲੱਗ ਰਹੀਆਂ ਨੇ, ਕਿਉਂਕਿ ਸਿਹਤ ਦੇ ਆਧਾਰ ਤੇ ਅਸਤੀਫਾ ਦੇਣ ਤੋਂ ਅਗਲੇ ਦਿਨ ਕਹਿੰਦੇ ਵੀ ਉਹ ਰਾਜ ਸਭਾ ਵਿੱਚ ਦੇਖੇ ਗਏ ਹੈਗੇ, ਉਹਨਾਂ ਦੀ ਸਿਹਤ ਕੋਈ ਇੰਨੀ ਖਰਾਬ ਨਹੀਂ ਸੀ ਜਿਹੜੇ ਆਏ ਹੈਗੇ ਆ ਉਹ, ਕਿਉਂਕਿ ਉਦੋਂ ਤੱਕ ਮਨਜ਼ੂਰ ਨਹੀਂ ਸੀ ਹੋਇਆ।
ਜੀ
ਰਾਜ ਸਭਾ ਦੇ ਉਪ ਸਭਾਪਤੀ ਆ ਜਿਹੜੇ, ਉਹ ਜਿਹੜੇ ਚੀਫ ਉਹੀ ਹੁੰਦੇ ਹੈਗੇ ਆ। ਜਿਹੜੀਆਂ ਖਬਰਾਂ ਨੇ ਇਹ ਹੈਗਾ ਵੀ ਜਿਹੜੇ ਇੱਕ ਹਾਈ ਕੋਰਟ ਦੇ ਜੱਜ ਦੇ ਘਰੋਂ ਪੈਸੇ ਮਿਲੇ ਸੀਗੇ, ਉਹਦੇ ਖਿਲਾਫ ਜਿਹੜਾ ਮਹਾ ਅਭਿਯੋਗ ਲਾਉਣਾ ਸੀਗਾ ਵੀ ਉਹਨੂੰ ਗੱਦੀ ਤੋਂ ਲਾਹਿਆ ਜਾਵੇ, ਉਹ ਪਾਰਲੀਮੈਂਟ ਹੀ ਕਰ ਸਕਦਾ ਹੈਗਾ ਨਾ। ਸੋ ਪਾਰਲੀਮੈਂਟ ਦੀ ਇਹ ਮਰਿਆਦਾ ਹੈਗੀ ਆ ਵੀ ਜੇ 50 ਮੈਂਬਰ ਰਾਜ ਸਭਾ ਦੇ ਲਿਖ ਕੇ ਦੇ ਦੇਣ ਐਪਲੀਕੇਸ਼ਨ ਤਾਂ ਉਹ ਰਾਜ ਸਭਾ ਵਿੱਚ ਪੇਸ਼ ਹੋ ਜਾਂਦਾ, ਤੇ 100 ਮੈਂਬਰ ਆ ਲੋਕ ਸਭਾ ਦੇ, ਹਨਾ, ਵੀ ਦੋਹਾਂ ਦੀ ਵੀ ਲੋਕ ਸਭਾ ਦੀ ਕਿਉਂਕਿ ਸਟਰੈਂਥ ਜ਼ਿਆਦਾ ਹੁੰਦੀ ਹੈ ਰਾਜ ਸਭਾ ਨਾਲੋਂ, ਉਹਦੇ 100 ਮੈਂਬਰਾਂ ਦੀ ਐਪਲੀਕੇਸ਼ਨ ਚਾਹੀਦੀ ਹੈਗੀ ਆ। ਇਹ 50 ਰਾਜ ਸਭਾ ਦੇ ਮੈਂਬਰਾਂ ਦੀ ਆ ਗਈ ਸੀ ਪਹਿਲੋਂ। ਸੋ ਜਗਦੀਪ ਧਨਖੜ ਨੇ ਪਹਿਲ ਕਦਮੀ ਕਰਦਿਆਂ ਰਾਜ ਸਭਾ ਵਿੱਚ ਉਹ ਇੰਪੀਚਮੈਂਟ ਨੂੰ ਲਿਆਉਣ ਦਾ ਯਤਨ ਕਰਿਆ ਸੀ, ਜਿਹੜਾ ਕਿ ਸਰਕਾਰ ਨਹੀਂ ਸੀ ਚਾਹੁੰਦੀ ਇਦਾਂ ਹੋਵੇ। ਸੋ ਸਰਕਾਰ ਚਾਹੁੰਦੀ ਸੀ ਵੀ ਅਸੀਂ ਜਿਹੜਾ ਹੈਗਾ ਵੀ ਇਮਾਨਦਾਰ ਹੋਣ ਦਾ ਕ੍ਰੈਡਿਟ ਲਈਏ, ਲੋਕ ਸਭਾ ਵਿੱਚ ਆਵੇ। ਸੋ ਇਸ ਕਰਕੇ ਉਹ ਜਿਹੜਾ ਹੈਗਾ ਪੋਲੀਟੀਕਲ ਇੰਟਰਸਟ ਆ ਜਿਹੜੇ ਟਕਰਾ ਗਏ ਹੋਏ ਆ, ਜਿਸ ਕਰਕੇ ਉਹਨਾਂ ਤੋਂ ਅਸਤੀਫਾ ਜਿਹੜਾ ਲੈ ਲਿਆ ਗਿਆ। ਵੈਸੇ ਕਿਸੇ ਸਮੇਂ ਇਹ ਆਇਆ ਸੀ ਵੀ ਜਗਦੀਪ ਧਨਖੜ ਦੇ ਖਿਲਾਫ ਵੀ ਇੰਪੀਚਮੈਂਟ ਦਾ ਮਤਾ ਲਿਆਉਣ ਦੀ ਕੋਸ਼ਿਸ਼ ਆਈ ਸੀ ਵਿਰੋਧੀ ਪਾਰਟੀਆਂ ਵੱਲੋਂ ਵੀ ਇਹ ਬੇਰੁਖਾ ਬੋਲਦੇ ਆ, ਵਿਰੋਧੀ ਧਿਰਾਂ ਨੂੰ ਜ਼ਿਆਦਾ ਟਾਈਮ ਨਹੀਂ ਦਿੰਦੇ। ਹੁਣ ਵੀ ਤੁਸੀਂ ਦੇਖੋ, ਇੱਕ ਦਿਨ ਆਇਆ ਸੀ ਨਾ, ਆਪਾਂ ਕਿਹਾ ਸੀਗਾ ਵੀ RSS ਇਹ ਕਹਿ ਰਹੀ ਹੈਗੀ ਆ ਵੀ ਸੋਸ਼ਲਿਸਟ ਤੇ ਧਰਮ ਨਿਰਪੱਖ ਆ ਜਿਹੜੇ ਉਹ ਸ਼ਬਦ ਕੱਢ ਦੇਣੇ ਚਾਹੀਦੇ ਆ ਪ੍ਰੀਐਮਬਲ ਚੋਂ। ਜਗਦੀਪ ਧਨਖੜ ਨੇ ਉਹਦੀ ਤਾਇਦ ਕਰੀ ਸੀ, ਕਹਿੰਦਾ ਇਹ ਸਨਾਤਨ ਦੇ ਵਿਰੋਧ ਚ ਨੇ ਸ਼ਬਦ।
ਹੂੰ ਹੂੰ ਮਤਲਬ ਜਿਹੜਾ ਇੱਕ ਕੱਟੜ RSS ਦਾ ਸਟੈਂਡ ਹੈਗਾ ਉਹਨੂੰ ਪ੍ਰਣਾਏ ਹੋਏ ਆਪਾਂ ਕਹਿ ਸਕਦੇ ਹੈਗੇ।
ਹਨਾ, ਤੁਸੀਂ ਦੇਖੋ ਹਾਂਜੀ, ਵੀ ਉਹ ਕਹਿ ਰਹੇ ਸੀ, ਕਹਿੰਦਾ ਇਹ ਜਿਹੜਾ ਸੋਸ਼ਲਿਸਟ ਐਂਡ ਸੈਕੂਲਰ ਹੈਗਾ ਇਹ ਸਨਾਤਨੀ ਵਿਚਾਰਧਾਰਾ ਦੇ ਵਿਰੋਧ ਵਿੱਚ ਹੈ। ਸੋ ਬੜਾ ਉਹਨਾਂ ਦਾ ਕੰਪਲਿਕੇਟਡ ਜਿਹਾ ਇਹ ਸਾਰਾ ਰਿਹਾ ਵਿਰੋਧੀ ਧਿਰ ਨਾਲ ਵੀ, ਜੁਡੀਸ਼ੀਅਰੀ ਨਾਲ ਵੀ। ਹੁਣ ਤੁਸੀਂ ਜਦੋਂ ਜੁਡੀਸ਼ਰੀ ਨਾਲ ਵੀ ਜਦੋਂ ਤਮਿਲਨਾਡੂ ਦੇ ਰਾਜਪਾਲ ਦਾ ਆਇਆ ਸੀ ਨਾ ਕੇਸ, ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਵੀ ਜਿਹੜਾ ਕੋਈ ਵੀ ਰਾਜਪਾਲ ਹੈਗਾ ਉਹ ਅਨਿਸ਼ਚਿਤ ਸਮੇਂ ਤੱਕ ਬਿੱਲਾਂ ਤੇ ਬੈਠ ਨਹੀਂ ਸਕਦਾ, ਉਹਨੂੰ ਜਾਂ ਹਾਂ ਕਰਨੀ ਪਵੇਗੀ ਜਾਂ ਨਾ ਕਰਨੀ ਪਵੇਗੀ, ਹੈ ਨਾ। ਤੇ ਇਹਨਾਂ ਨੇ ਜਗਦੀਪ ਧਨਖੜ ਨੇ ਟਿੱਪਣੀ ਕਰੀ ਸੀ ਵੀ ਪਾਰਲੀਮੈਂਟ ਸੁਪਰੀਮ ਆ, ਫਿਰ ਸੁਪਰੀਮ ਕੋਰਟ ਨੇ ਕਿਹਾ ਵੀ ਨਾਟ ਪਾਰਲੀਮੈਂਟ, ਕਨਸਟੀਟਿਊਸ਼ਨ ਸੁਪਰੀਮ ਆ। ਸੋ ਇਹਨਾਂ ਦਾ ਜਿਹੜਾ ਜੁਡੀਸ਼ਰੀ ਨਾਲ ਵੀ ਕਲੈਸ਼ ਆ।
ਮਤਲਬ ਕਲੈਸ਼ ਕਿਤੇ ਨਾ ਕਿਤੇ।
ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਵੀ ਕਨਸਟੀਟਿਊਸ਼ਨ ਸੁਪਰੀਮ ਆ, ਕੋਈ ਸੰਸਥਾ ਸੁਪਰੀਮ ਨਹੀਂ। ਇਹ ਕਹਿੰਦੇ ਸੀ ਪਾਰਲੀਮੈਂਟ ਸੁਪਰੀਮ ਆ, ਵੀ ਅਸੀਂ ਪਾਰਲੀਮੈਂਟ ਵਿੱਚ ਬਿੱਲ ਲਿਆਵਾਂਗੇ। ਸੋ ਬੜਾ ਇਹਨਾਂ ਦਾ ਕੰਪਲਿਕੇਟਡ ਜਿਹੇ ਜਿਹੜੇ ਰਿਲੇਸ਼ਨ ਆ ਸਾਰਿਆਂ ਨਾਲ ਰਹੇ ਆ। ਹੁਣ ਉਹਨਾਂ ਦਾ ਅਸਤੀਫਾ ਆਇਆ ਤੇ ਨਵੇਂ ਜਿਹੜੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਦੀ ਚੋਣ ਹੋਣੀ ਆ, ਉਹਦੇ ਵਿੱਚ ਤਿੰਨ ਨਾਂ ਆ ਰਹੇ ਹੈਗੇ ਆ। ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਮੁਖੀ ਜੇਪੀ ਨੱਡਾ, ਬਿਹਾਰ ਦੇ ਚੀਫ ਮਿਨਿਸਟਰ ਨਿਤੀਸ਼ ਕੁਮਾਰ ਔਰ ਕਾਂਗਰਸੀ ਨੇਤਾ ਰਹੇ ਹੈਗੇ ਆ ਗੁਲਾਮ ਨਬੀ ਆਜ਼ਾਦ, ਜਿਹੜੇ ਜੰਮੂ ਕਸ਼ਮੀਰ ਤੋਂ ਰਹੇ ਹੈਗੇ ਆ।
ਹੂੰ ਹੂੰ
ਉਹਨਾਂ ਤਿੰਨਾਂ ਚੋਂ ਕਿਸੇ ਦੀ ਚੋਣ ਆ ਜਿਹੜੀ ਹੋ ਸਕਦੀ ਹੈਗੀ ਆ। ਸੋ ਅਗਲੇ ਦਿਨਾਂ ਦੌਰਾਨ, ਇੱਕ ਦੋ ਦਿਨਾਂ 'ਚ ਹੀ ਜਿਹੜੀ ਹੈਗੀ ਆ ਚੋਣ ਹੋ ਜਾਏਗੀ।